Paris Olympic ਵਿੱਚ ਭਾਰਤੀ ਹਾਕੀ ਟੀਮ ਨੇ ਸਪੇਨ ਨੂੰ ਹਰਾ ਕੇ ਕਾਂਸੀ ਦਾ ਤਗਮਾ ਜਿੱਤਿਆ ਹੈ। ਇਸ ਜਿੱਤ ਦਾ ਜਸ਼ਨ ਪੂਰੇ ਭਾਰਤ ਵਿੱਚ ਮਨਾਇਆ ਜਾ ਰਿਹਾ ਹੈ। ਉੱਥੇ ਖਿਡਾਰੀਆਂ ਦੇ ਘਰਾਂ ਵਿੱਚ ਵੀ ਰੌਣਕਾਂ ਲੱਗੀਆਂ ਹੋਈਆਂ ਨੇ ਤੇ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਲੱਗਿਆ ਹੋਇਆ ਹੈ। ਤਸਵੀਰਾਂ ਨੇ ਹਾਕੀ ਟੀਮ ਦੇ ਖਿਡਾਰੀ ਗੁਰਜੰਟ ਸਿੰਘ ਦੇ ਘਰ ਦੀਆਂ, ਜਿੱਥੇ ਪਰਿਵਾਰ ਦੇ ਵੱਲੋਂ ਪਟਾਖੇ ਆਤਿਸ਼ਬਾਜੀ ਦੇ ਨਾਲ-ਨਾਲ ਗਿੱਧੇ ਭੰਗੜੇ ਪਾ ਕੇ ਖੁਸ਼ੀ ਮਨਾਈ ਗਈ ਹੈ।
ਵੇਖੋ ਜੀ, ਬੜੀ ਮਨ ਨੂੰ ਖੁਸ਼ੀ ਹੋਈ ਹੈਗੀ ਵੀ ਜੋ ਅਸੀਂ ਉਮੀਦ ਰੱਖੀ ਸੀ ਪਰਮਾਤਮਾ ਸਾਨੂੰ ਚਲੋ ਸਿਲਵਰ ਮੈਡਲ ਜਾਂ ਗੋਲਡ ਮੈਡਲ ਦੇ, ਸਾਡਾ ਸੁਪਨਾ ਸੀਗਾ ਸਾਡਾ, ਚਲੋ ਉਹ ਤੇ ਨਹੀਂ ਪੂਰਾ ਹੋ ਸਕਿਆ, ਪਰ ਆਹ ਸਾਡੇ ਵਾਸਤੇ ਗੋਲਡ ਮੈਡਲ ਹੀ ਹੈਗਾ। ਪਰਮਾਤਮਾ ਨੇ ਸਾਡੇ ਝੋਲੀ ਜਿਹੜੀ ਹੈ ਖਾਲੀ ਨਹੀਂ ਘੱਲੀ, ਬੱਚਿਆਂ ਦੀ ਭਰ ਕੇ ਘੱਲੀ ਹੈਗੀ। ਅਸੀਂ ਉਸ ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਚਲੋ ਬੱਚਿਆਂ ਨੂੰ ਬੜਾ ਹਾਰਡ ਵਰਕ ਸੀਗਾ, ਮੁਕਾਬਲਾ ਬੜਾ ਟਫ ਸੀਗਾ ਤੇ ਚਲੋ ਬੱਚਿਆਂ ਨੇ ਮੈਚ ਜਿੱਤਿਆ। ਉਹਨਾਂ ਦੀਆਂ ਵੀ ਜਿਹੜੀਆਂ ਮਨ ਦੀਆਂ ਖੁਸ਼ੀਆਂ ਹੁਣ ਸੰਭਾਲੀਆਂ ਨਹੀਂ ਜਾ ਰਹੀਆਂ ਹੋਣੀਆਂ। ਉਹ ਵੀ ਗਰਾਊਂਡ 'ਚ ਹੀ ਭੰਗੜੇ ਪਾਉਣ ਡਏ ਆ, ਕੋਚ ਭੰਗੜੇ ਪਾਉਣ ਡਏ ਆ, ਸਾਡੇ ਰਿਸ਼ਤੇਦਾਰ ਭੈਣ ਭਰਾ ਸਾਰੇ ਭੰਗੜੇ ਪਾਉਣ ਡਏ ਹੈਗੇ। ਬੜੀ ਖੁਸ਼ੀ।
ਸਵਾਗਤ ਕਿਵੇਂ ਕਰੋਗੇ ਬੱਚਿਆਂ ਦਾ ਵਾਪਸ ਆਉਣਾ ਜੀ?
ਵੇਖੋ, ਸਵਾਗਤ ਅਸੀਂ ਪੂਰਾ ਕਰਾਂਗੇ ਜੀ। ਪੂਰੇ ਭਾਰਤ ਨੇ ਸਵਾਗਤ ਕਰਨਾ, ਅਸੀਂ ਇਕੱਲਿਆਂ ਨਹੀਂ ਕਰਨਾ, ਪੂਰੇ ਇੰਡੀਆ ਨੇ ਸਵਾਗਤ ਕਰਨਾ ਹੈਗਾ। ਉੱਥੇ ਉਹਨਾਂ ਦਾ ਦਿੱਲੀ ਵੀ ਸਵਾਗਤ ਹੋਊਗਾ, ਏਅਰਪੋਰਟ ਤੇ ਹੋਊਗਾ, ਫਿਰ ਇੱਥੇ ਘਰੇ ਆ ਕੇ ਪੂਰਾ ਕਰਾਂਗੇ। ਭੈਣ ਭਰਾ ਪੂਰੇ ਰਿਸ਼ਤੇਦਾਰ ਸਾਰੇ ਇਸ ਘਰ ਆਉਣਗੇ, ਸਾਰਾ ਪੂਰਾ ਸਵਾਗਤ ਕਰਾਂਗੇ।
ਕਿਹੋ ਜਿਹਾ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਮਹਿਸੂਸ ਹੋ ਰਿਹਾ, ਬਹੁਤ ਖੁਸ਼ੀ ਆ ਪੂਰੇ ਪਰਿਵਾਰ ਨੂੰ, ਪੂਰੇ ਨਗਰ ਵਾਸੀਆਂ ਨੂੰ। ਬਹੁਤ ਵਧੀਆ ਬੱਚਿਆਂ ਨੇ ਕੀਤਾ ਵਾ। ਚਲੋ।
ਬੱਚੇ ਇੰਨੀ ਦੇਰ ਪੈਰਿਸ ਰਹੇ ਆ ਜੀ, ਹੁਣ ਜਦੋਂ ਵਾਪਸ ਆਉਣਾ ਵਾ ਸਭ ਤੋਂ ਪਹਿਲਾਂ ਉਹਨਾਂ ਨੂੰ ਕੀ ਬਣਾ ਕੇ ਖਵਾਓਗੇ? ਕਿਹੜੀ ਉਹਦੀ ਫੇਵਰੇਟ ਸਬਜ਼ੀ ਹੈ?
ਫੇਵਰੇਟ ਸਬਜ਼ੀ ਤੇ ਉਹਦੀ ਕਰੇਲੇ, ਭਿੰਡੀ, ਬਸ ਇਹੋ ਹੀ ਆ। ਹਾਂ।
ਸਵਾਗਤ ਕਿਵੇਂ ਕਰੋਗੇ ਬੱਚਿਆਂ ਦਾ?
ਸਵਾਗਤ ਬਹੁਤ ਵਧੀਆ ਕਰਾਂਗੇ, ਜਿਸ ਤਰ੍ਹਾਂ ਅੱਗੇ ਕਰੀਦਾ ਉਸੇ ਤਰ੍ਹਾਂ ਹੀ, ਉਸ ਤੋਂ ਵੀ ਵਧੀਆ ਕਰਾਂਗੇ।
ਠੀਕ।
ਹਾਂਜੀ।